ਸਮਾਣਾ ਹਲਕੇ ਦੇ ਪਿੰਡ ਸ਼ੇਰ ਮਾਜਰਾ ਦੇ ਵਿੱਚ ਅੱਜ ਜਿਹੜਾ ਕਿ ਨਸ਼ਾ ਤਸਕਰ ਹੈ ਰਜਿੰਦਰ ਸਿੰਘ, ਉਸਦੇ ਮਕਾਨ ਨੂੰ ਢਾਇਆ ਗਿਆ, ਕਿਉਂਕਿ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਨਸ਼ਾ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਉਸਕੇ ਤਹਿਤ ਜਿਹੜੇ ਨਸ਼ਾ ਤਸਕਰ ਹੈ ਹੁਣ ਪਕੜ ਕੇ ਜੇਲ੍ਹਾਂ ਦੇ ਵਿੱਚ ਪਾ ਰਹੀ ਹੈ ਅਤੇ ਜਿਹੜੇ ਨਜਾਇਜ਼ ਪੈਸਾ ਕਮਾਇਆ ਨਸ਼ਾ ਵੇਚ ਕੇ ਉਹਨਾਂ ਕੇ ਇਮਾਰਤਾਂ ਬਣਾਈ ਗਈ ਹੈ, ਕੋਠੀਆਂ ਬਣਾਈ ਗਈ ਹੈ, ਘਰ ਬਣਾਏ ਗਏ ਹੈ, ਉਹਨਾਂ ਨੂੰ ਗਿਰਾਇਆ ਜਾ ਰਿਹਾ ਤਾਂ ਕਿ ਦੂਜੇ ਲੋਕਾਂ ਨੂੰ ਉਸਕੀ ਚੇਤਾਵਨੀ ਹੈ ਕਿ ਜੇ ਨਸ਼ਾ ਵੇਚੋਗੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਹੀ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ। ਇਸਕੇ ਤਹਿਤ ਸਮਾਣਾ ਹਲਕੇ ਦੇ ਪਿੰਡ ਸ਼ੇਰ ਮਾਜਰਾ ਦੇ ਵਿੱਚ SSP patiala ਵਰੁਣ ਸ਼ਰਮਾ ਉੱਥੇ ਖੁਦ ਪਹੁੰਚੇ ਅਤੇ ਪੁਲਿਸ ਅਧਿਕਾਰੀ ਸਮਾਣਾ ਕੇ ਡੀਐਸਪੀ ਗੁਰਇਕਬਾਲ ਸਿੰਘ ਸਿਕੰਦ, ਪਸਿਆਣਾ ਥਾਣੇ ਦੇ ਅਧਿਕਾਰੀ ਅਜੇ ਕੁਮਾਰ ਅਤੇ ਪੁਲਿਸ ਦੇ ਆਲਾ ਅਫਸਰ ਇਸ ਮੌਕੇ ਤੇ ਕਾਰਵਾਈ ਕੇ ਦੌਰਾਨ ਉੱਥੇ ਹਾਜ਼ਰ ਰਹੇ।
ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ। ਇਹ ਤਕਰੀਬਨ ਮੇਰੇ ਖਿਆਲ 2-4 ਸਾਲਾਂ ਤੋਂ ਕਰਦਾ ਸੀ ਜੀ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦਾ ਪ੍ਰਸ਼ਾਸਨ ਦਾ ਪਤਾ ਜੀ। ਬਹੁਤ ਬਹੁਤ ਵਧੀਆ ਕੰਮ ਕੀਤਾ। ਹਾਂਜੀ ਹਾਂ ਜੀ ਹਾਂ ਹਾਂ ਜੀ। ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ। ਸ਼ੇਰ ਮਾਜਰੇ ਤੇ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ 0% ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ
ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ। ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ 6 ਤੋਂ ਜ਼ਿਆਦਾ ਮੁਕੱਦਮੇ NDPS act ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ। ਹੁਣ ਤੱਕ ਅਸੀਂ 5 ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.